ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਤੇ ਗੁਰਦੁਆਰਾ ਨਵਾਂ ਮਸਤੂਆਣਾ ਸਾਹਿਬ। ਗੁਰਦੁਆਰਾ ਸਾਹਿਬ ਦਾ ਚਾਰੋਂ ਸਾਈਡ ਦਾ ਏਰੀਆ ਦਿਖਾਉਂਦੇ ਹੋਏ। ਇਸ ਗੇਟ ਦੇ ਅੰਦਰ ਸੰਤ ਬਾਬਾ ਸਿਉੜੇ ਵਾਲਿਆਂ ਦੀ ਕੁਰਸੀ ਰੱਖੀ ਹੋਈ ਹੈ। ਅੰਦਰੋਂ ਬੰਦ ਹੈ ਤੇ ਅੰਦਰਲੇ ਪਾਸੇ ਦਰਸ਼ਨ ਦੇਣ ਲਈ ਥੋੜ੍ਹਾ ਪਰਮਿਸ਼ਨ ਦੀ ਲੋੜ ਹੈ ਤੇ ਹੁਣ ਉਹਦਾ ਲੋਕ ਲੱਗਿਆ ਹੋਇਆ। ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਦੇ ਵਿੱਚ ਚਰਨ ਪਾਉਂਦੇ ਹੋਏ। ਗੁਰਦੁਆਰਾ ਦੇ ਨਿਸ਼ਾਨ ਸਾਹਿਬ ਵੱਲ ਵਧਦੇ ਹੋਏ, ਨਿਸ਼ਾਨ ਸਾਹਿਬ ਅੱਗੇ ਨਤਮਸਤਕ ਹੁੰਦੇ ਹੋਏ। ਪੈਰਾਂ ਦੇ ਜੋੜੇ ਧਾਰਦੇ ਹੋਏ ਤੇ ਨਤਮਸਤਕ ਹੁੰਦੇ ਹੋਏ। ਦੂਸਰੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਦੇ ਹੋਏ ਅੱਗੇ ਗੁਰਦੁਆਰਾ ਸਾਹਿਬ ਦਾ ਪਾਰਕਿੰਗ ਏਰੀਆ, ਪੂਰਾ ਪਾਰਕਿੰਗ ਏਰੀਆ। ਗੁਰਦੁਆਰਾ ਦੇ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹੋਏ, ਨਮਸਕਾਰ ਕਰਦੇ ਹੋਏ ਅੱਗੇ ਵੱਲ ਨੂੰ ਵਧਦੇ ਹੋਏ। ਆਓ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਈਏ।
ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ 'ਚ ਲੰਗਰ ਛਕਦੇ ਹੋਏ ਸੰਤ ਬਾਬਾ ਬਹਾਦਰ ਸਿੰਘ ਜੀ ਦੀ ਫੋਟੋ ਔਰ ਛਿਆਲੇ ਵਾਲੇ ਸੰਤਾਂ ਦੀ ਫੋਟੋ। ਇਹ ਗੁਰਦੁਆਰਾ ਦੇ ਸੇਵਾਦਾਰਾਂ ਦਾ ਰਿਹਾਇਸ਼ੀ ਏਰੀਆ, ਜੋ ਕਿ ਬਾਹਰੋਂ ਮਿੱਟੀ ਨਾਲ ਬਣਾਇਆ ਗਿਆ ਹੈ। ਬਹੁਤ ਹੀ ਵਧੀਆ, ਸ਼ਾਨਦਾਰ। ਅੱਗੇ ਬੋਟਲ ਪਾਮ ਦੇ ਪੇੜ ਲੱਗੇ ਹੋਏ। ਬਹੁਤ ਹੀ ਵਧੀਆ ਸ਼ਾਨਦਾਰ ਰਿਹਾਇਸ਼ ਬਣਾਈ ਗਈ ਹੈ। ਲਓ ਜੀ, ਅੱਗੇ ਵੱਲ ਨੂੰ ਵਧਦੇ ਹੋਏ ਅੱਗੇ ਗੁਰਦੁਆਰਾ ਸਾਹਿਬ ਦਾ ਬਾਹਰੀ ਪਾਰਕਿੰਗ ਏਰੀਆ, ਸਾਹਮਣੇ ਵਾਲਾ ਰੋਡ ਦਿਖਾਉਂਦੇ ਹੋਏ। ਇਹ ਗੁਰਦੁਆਰਾ ਸਾਹਿਬ ਦਾ ਬੋਰਡ ਦੇ ਉੱਪਰ ਦਰਸਾਇਆ ਗਿਆ ਐਰੋ, ਜੋ ਕਿ ਜਾਂਦਾ ਹੋਇਆ ਰਸਤਾ ਗੁਰਦੁਆਰਾ ਸਾਹਿਬ ਵੱਲ ਨੂੰ। ਆਓ ਤੇ ਦਰਸ਼ਨ ਕਰੋ, ਨਿਹਾਲ ਹੋਵੋ।